ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ Smagh Production ਚੈਨਲ ਵੱਲੋਂ ਸਾਡੀ YouTube family ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਧੰਨਵਾਦ, ਜੀ ਆਇਆਂ ਨੂੰ। ਹਾਂਜੀ, ਅੱਜ ਅਸੀਂ ਬਣਾਵਾਂਗੇ ਕੰਮਾਂ ਕਾਰਾਂ ਦਾ ਬਲੌਗ ਤੇ ਕਿਉਂਕਿ ਅੱਜ ਨਹੀਂ ਕਮੇਡੀ ਵੀਡੀਓ ਬਣਾਉਂਦੇ ਤੇ ਅੱਜ ਅਸੀਂ ਬਣਾਵਾਂਗੇ ਕੰਮਾਂ ਕਾਰਾਂ ਦਾ ਬਲੌਗ। ਤੇ ਹਾਂਜੀ, ਸਾਰਿਆਂ ਨੂੰ ਪਹਿਲਾਂ ਮਿਲੋ ਸਾਡੇ ਕਾਕੇ ਨੂੰ ਤੁਸੀਂ। ਇਹ ਸਾਡਾ ਕਾਕਾ ਬਹੁਤ ਪਿਆਰਾ ਇਹ, ਕਿਉਂਕਿ ਆਪਦੀ ਦਾਦੀ ਮੰਮਾ ਨੂੰ ਇਹ ਕੰਮ ਜਮਾ ਨਹੀਂ ਕਰਨ ਦਿੰਦਾ। ਬਸ ਇਹ ਕਹਿੰਦਾ ਵੀ ਚੱਕੀ ਰੱਖ। ਤੇ ਕਾਕੇ, ਮੈਂ ਤੈਨੂੰ ਇਕੱਲੇ ਨੂੰ ਚੱਕ ਨਹੀਂ ਬੱਚੇ ਸਕਦੀ। ਦੇਖਦੇ ਰਹੋ ਸਾਡੇ ਕੰਮਾਂ ਕਾਰਾਂ ਨੂੰ। ਹੁਣ ਅਸੀਂ ਕਰਦੇ ਹਾਂ ਕੰਮਕਾਰ। ਹਾਂ ਲੱਲੂ, ਲੱਲੂ ਬੱਚੇ, ਆਪਣੇ ਕਾਕੂ ਨੂੰ ਦੇਖੋ, ਦੇਖੋ ਜੀ ਕਾਕਾ ਕਿੰਨਾ ਖੁਸ਼ ਆ। ਐਂ ਕਰਨ ਤੋਂ ਬਹੁਤ ਖੁਸ਼ ਹੁੰਦਾ ਇਹ ਕਾਕੂ ਸਾਡਾ, ਬਹੁਤ ਖੁਸ਼ ਹੁੰਦਾ। ਦੇਖ ਕਿੰਨਾ ਹੱਸਦਾ ਓਏ, ਕਿੰਨਾ ਹੱਸਦਾ ਦੇਖ। ਐਂ ਹੱਸੇਗਾ, ਐਂ ਹੱਸੇਗਾ, ਓਏ ਓਏ ਓਏ, ਐਂ ਹੱਸੇਗਾ ਤੂੰ। ਦੇਖੋ ਕਾਕੂ ਕਿੰਨਾ ਖੁਸ਼ ਹੁੰਦਾ ਵਾ। ਇਹ ਬਹੁਤ ਖਰਾਬ ਕਾਕੂ ਆ, ਉਹਦੀ ਦਾਦੀ ਮੰਮਾ ਨੂੰ ਕੰਮ ਨਹੀਂ ਕਰਨ ਦਿੰਦਾ ਇਹ। ਆਪਣੀ ਮੰਮਾ ਕੋਲੇ ਤਾਂ ਜਾਂਦਾ ਹੀ ਨਹੀਂਗਾ। ਜਾਏਗਾ ਤੂੰ ਮੰਮਾ ਕੋਲੇ? ਹੈਂ ਹੈਂ, ਮੰਮਾ ਕੋਲੇ ਨਹੀਂ ਜਾਂਦਾ। ਮੈਂ ਤੁਹਾਨੂੰ ਫੇਰ ਚੱਕੂ ਪੁੱਤ, ਮੈਂ ਨੀਰਾ ਪਾ ਲਾਂ, ਨਾਲੇ ਧਾਰ ਚੋ ਲਾਂ। ਕਾਕੂ, ਹੁਣ ਮੈਂ ਤੈਨੂੰ ਬਹੁਤ ਖੜਾਤਾ, ਕਿਉਂਕਿ ਕਾਕੂ ਦੇ ਫਰਜ਼ ਪੂਰੇ ਕਰਦੇ ਹਾਂ ਅਸੀਂ ਦਾਦੀ ਮਾਂ ਹੋਣ ਦੇ ਨਾਂ ਤੇ। ਤੇ ਕਾਕੂ ਨੂੰ ਖੜਿਆਉਂਦੇ ਰਹਿੰਦੇ ਹਾਂ ਸਾਰਾ ਦਿਨ, ਕਾਕੂ ਕੰਮ ਲਾਈ ਰੱਖਦਾ ਸਾਨੂੰ ਭਾਈ। ਹੂੰ ਹੁਣ ਅਸੀਂ ਕਰਦੇ ਹਾਂ ਅੱਗੇ ਬਲੌਗ ਬਣਾਉਣ 'ਚ। ਤੇ ਹੁਣ ਤੁਸੀਂ ਦੇਖੋ ਸਾਡਾ ਬਲੌਗ ਅੱਗੇ ਅੱਗੇ। ਹੁਣ ਥੋੜ੍ਹਾ ਜਿਹਾ ਮੈਂ ਆਖਿਆ ਵੀ ਕੰਮ, ਹੁਣ ਅਸੀਂ ਪਾਵਾਂਗੇ ਸਭ ਤੋਂ ਪਹਿਲਾਂ ਨੀਰਾ। ਥੋੜ੍ਹਾ ਚਿਰ ਪਹਿਲਾਂ ਅਸੀਂ ਚਲੇ ਗਏ ਦੁਕਾਨ ਤੇ ਕਾਕੂ ਨੂੰ ਲੈ ਕੇ, ਇਸ ਕਰਕੇ ਮੈਨੂੰ ਥੋੜ੍ਹਾ ਜ਼ਿਆਦਾ ਟਾਈਮ ਲੱਗ ਗਿਆ ਅੱਜ। ਤੇ ਇਸੇ ਕਰਕੇ ਅੱਜ ਵੀਡੀਓ ਨਹੀਂ ਬਣਾ ਸਕਦੇਗੇ। ਤੇ ਥੋੜ੍ਹਾ ਫਿਰ ਕਮੇਡੀ ਕਰਨ ਦੇ ਨਾਲ ਨਾਲ ਤੁਹਾਨੂੰ ਪਤਾ ਵੀ ਘਰ ਦੇ ਕੰਮ ਕਰਨੇ ਵੀ ਜ਼ਰੂਰੀ ਨੇ। ਤੇ ਚਲੋ ਬਾਹਰ ਖੇਡ ਲਓ, ਬਾਹਰ ਬਾਹਰ ਨਹੀਂ ਖੇਡਦੇ ਹੈਗੇ ਦੋ ਮਿੰਟ ਵੀ। ਘਰ ਦੇ ਕੰਮਕਾਰ ਵੀ ਬਹੁਤ ਹੋ ਜਾਂਦੇ ਆ। ਇੱਕ ਥੋੜ੍ਹਾ ਜਿਹਾ ਬਸ ਆਏਂ ਆ ਵੀ ਕਾਕੂ ਨਿਆਣਾ ਕਰਕੇ ਤੇ ਥੋੜ੍ਹੇ ਜ਼ਿਆਦਾ ਹੋ ਜਾਂਦੇ ਆ ਕੰਮ ਕਰਨ। ਮੈਨੂੰ ਥੋੜ੍ਹੀ ਜਿਹੀ ਜ਼ਿਆਦਾ ਦਿੱਕਤ ਪਾਉਂਦਾ ਕਾਕੂ, ਵਿੱਦਾ ਨਹੀਂ ਹੈਗਾ ਕਿਸੇ ਕੋਲੇ। ਥੋੜ੍ਹਾ ਜ਼ਿਆਦਾ ਦਾਦੀ ਮੰਮਾ ਦੇ ਜ਼ਿਆਦਾ ਕਰਦਾ ਉਹ ਸਾਰਿਆਂ ਨੂੰ ਵੱਧ। ਫਿਰ ਕਾਕੂ ਮੈਨੂੰ ਤੰਗ ਕਰਦਾ, ਇਸ ਕਰਕੇ।
ਰਲਾ ਕੇ ਨੀਰਾ। ਹੋ ਸਕਦਾ ਅੱਜ ਬਣਾ ਸਕੀਏ ਵੀਡੀਓ, ਪਰ ਨਹੀਂ ਬਣਾਈ ਜਾਂਦੀ, ਮੈਨੂੰ ਪਤਾ ਸੀਗਾ ਇਸ ਕਰਕੇ। ਤੇ ਮੈਂ ਆਖਿਆ ਵੀ ਆਪਾਂ ਦਿਨ ਨਹੀਂ ਸਕਿੱਪ ਕਰਨਾ ਹੈਗਾ, ਕਿਉਂਕਿ ਬਹੁਤ ਵਧੀਆ ਸਾਨੂੰ ਸਾਡੀ YouTube family ਤੋਂ ਬਹੁਤ ਵਧੀਆ ਸਾਨੂੰ ਪਿਆਰ ਮਿਲ ਰਿਹਾ ਤੇ ਇਸ ਕਰਕੇ ਮੈਂ ਬਹੁਤ ਜ਼ਿਆਦਾ ਧੰਨਵਾਦ ਹਾਂ ਤੇ ਬਹੁਤ ਵੱਡਾ ਮੇਰੀ YouTube family ਦਾ ਧੰਨਵਾਦ ਆ ਕਿ ਮੈਨੂੰ ਬਹੁਤ ਵਧੀਆ ਅੱਗੇ ਲੈ ਕੇ ਜਾ ਰਹੇ ਨਾ। ਤੇ ਜਿਵੇਂ ਤੁਸੀਂ ਸਾਨੂੰ ਹੁਣ ਤੱਕ ਪਿਆਰ ਦਿੰਦੇ ਰਹੇ ਹੋ, ਇਸੇ ਤਰ੍ਹਾਂ ਹੀ ਸਾਨੂੰ ਪਿਆਰ ਦਿੰਦੇ ਰਹੋ ਤੇ ਸਾਨੂੰ ਵਧੀਆ ਵਧੀਆ ਕਮੈਂਟ ਕਰਕੇ ਕਮੈਂਟ ਬਾਕਸ ਦੇ ਵਿੱਚ ਵਿੱਚ ਤੁਸੀਂ ਸਾਨੂੰ ਦੱਸਿਆ ਕਰੋ। ਤੇ ਹੁਣ ਤੁਸੀਂ ਸਾਡੇ ਬਲੌਗ ਦਾ ਵੀ ਸਾਨੂੰ ਦੱਸਿਓ ਵੀ ਸਾਡਾ ਬਲੌਗ ਤੁਹਾਨੂੰ ਕਿਵੇਂ ਲੱਗਦਾ ਗਾ, ਕਿਉਂਕਿ ਹੁਣ ਫਿਰ ਮੈਂ ਕਿਹਾ ਪਸ਼ੂਆਂ ਦੀ ਜ਼ਿੰਮੇਵਾਰੀ ਤਾਂ ਮੇਰੀ ਆ ਨਾ, ਮੈਂ ਹੀ ਸਾਂਭਣੇ ਇਹਨਾਂ ਨੂੰ, ਕਿਉਂਕਿ ਮੈਂ ਸਾਰੀ ਚੀਜ਼ ਨਾਲ ਇੱਕੋ ਹੀ ਪਿਆਰ ਰੱਖਦੀ ਉਹਨੇ ਬੱਚਿਆਂ ਨਾਲ, ਉਹਨੇ ਪਸ਼ੂਆਂ ਨਾਲ, ਕਿਉਂਕਿ ਪਸ਼ੂਆਂ ਦੀ ਜਗ੍ਹਾ ਤਾਂ ਮੈਂ ਪੱਕੀ ਵੀ ਨਹੀਂ ਕਰਵਾਈ ਕਿ ਨਹੀਂ ਉਹਨਾਂ ਦੇ ਖੁਰ ਖਰਾਬ ਹੋ ਜਾਂਦੇ ਆ, ਥੋੜ੍ਹਾ ਲੇਵਾ ਖਰਾਬ ਹੋ ਜਾਂਦਾ ਗਾ, ਕਿਉਂਕਿ ਮੈਂ ਰੋਜ਼ ਦਸ ਪੰਦਰਾਂ ਬੱਠਲ ਰੇਤੇ ਦੇ ਸਿੱਟ ਦਿੰਦੀ ਹਾਂ, ਫਰਸ਼ ਵਰਗਾ ਹੀ ਬਣਾ ਕੇ ਰੱਖਦੀ ਹਾਂ। ਇਸ ਕਰਕੇ ਮੈਨੂੰ ਕੋਈ ਦਿੱਕਤ ਨਹੀਂ ਹੈਗੀ ਕੱਚੇ ਥਾਂ ਦੀ। ਅਤੇ ਵਧੀਆ ਸਾਂਭੀ ਦੇ ਪਸ਼ੂ ਵੀ, ਛੋਟੇ ਵੱਡੇ ਜਨੌਰ ਸਾਰਿਆਂ ਦੀ ਵਧੀਆ ਕਦਰ ਕੀਤੀ ਜਾਂਦੀ ਹੈਗੀ। ਅਤੇ ਹੁਣ ਥੋੜ੍ਹਾ ਜਿਹਾ ਇਹਦੇ ਵਿੱਚ ਹਰਾ ਮਿਰਚ ਕਰ ਦਈਏ ਆਪਾਂ, ਅਤੇ ਤੁਸੀਂ ਜੁੜੇ ਰਹੋ ਸਾਡੇ ਨਾਲ। ਹਾਂਜੀ, ਤੁਸੀਂ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਘਰੇਲੂ ਕੰਮਾਂ ਦਾ ਵਲੋਗ, ਕਿਉਂਕਿ ਸਾਡੇ ਛੋਟੇ ਛੋਟੇ ਜਨੌਰ ਓਏ ਓਏ ਇਹਨਾਂ ਨਾਲ ਵੀ ਸਾਨੂੰ ਬਹੁਤ ਜ਼ਿਆਦਾ ਪਿਆਰ, ਕਿਉਂਕਿ ਕੁਦਰਤ ਦੇ ਜੀਵਾਂ ਨਾਲ ਤਾਂ ਪਿਆਰ ਕਰਨਾ ਹੀ ਚਾਹੀਦਾ ਸਾਰੇ ਜਨੌਰਾਂ ਨੂੰ। ਬਹੁਤ ਸਾਰਾ ਇਹ ਘਰ ਦੇ ਜਨੌਰਾਂ ਦੇ ਨਾਲ ਨਾਲ ਤੇ ਵੀ ਜਿਹੜੇ ਓਪਰੇ ਜਨੌਰ ਆਉਂਦੇ ਆ, ਜਾਣੀ ਕਿ ਬਾਹਰਲੇ ਜਨੌਰ ਆਉਂਦੇ ਹੈਗੇ, ਜਿਵੇਂ ਕਿ ਕਣਕ ਸਿੱਟਦੇ ਨੇ ਜਾਂ ਕੋਈ ਰੋਟੀਆਂ ਰੂਟੀਆਂ ਸਿੱਟਦੇ ਨੇ, ਅਤੇ ਬਹੁਤ ਪੰਛੀਆਂ ਦਾ ਪੁੰਨ ਹੁੰਦਾ ਗਾ। ਇਸ ਕਰਕੇ ਫਿਰ ਇਹ ਜਨੌਰਾਂ ਦੇ ਨਾਲ ਨਾਲ ਸਾਰੇ ਜਨੌਰਾਂ ਦੀ ਸੇਵਾ ਹੋ ਜਾਂਦੀ ਹੈ। ਅੱਜ ਮੈਂ ਥੋੜ੍ਹਾ ਲੇਟ ਹੋ ਗਈ ਨੀਰੇ ਤੋਂ, ਕਿਉਂਕਿ ਥੋੜ੍ਹੀ ਜਿਹੀ ਧਾਰ ਵੀ ਲੇਟ ਹੋ ਜੂਗੀ, ਇਸ ਕਰਕੇ ਮੈਂ ਦਵਾ ਦਵ ਨੀਰਾ ਪਾ ਦਿਆਂ। ਨਾਲੇ ਮੈਂ ਕਿਹਾ ਵੀ ਸਾਡੀ YouTube family ਦੇ ਨਾਲ ਕੁਛ ਕੁ ਗੱਲਾਂ ਬਾਤਾਂ ਹੋ ਜਾਣਗੀਆਂ ਅਤੇ ਨਾਲੇ ਸਾਡੇ ਕੰਮ ਹੁੰਦੇ ਰਹਿਣਗੇ। ਇਸ ਕਰਕੇ ਕਾਕੂ ਆਪਣਾ ਜਾਗਦਾ ਜਾਂ ਸੌਂ ਗਿਆ? ਜਾਗਦਾ।
ਥੋੜਾ ਜਿਹਾ ਕਾਕੂ ਦਾ ਸ਼ਾਟ ਲੈ ਲਓ ਵਿੱਚ, ਜਾਂ ਲਿਆ ਦੇ ਕਾਕੂ ਨੂੰ ਵੀ। ਕੋਲੇ ਲਿਜਾ ਕੇ ਮਿਲਾ ਦੇ, ਮੂੰਹ ਕੰਨੀ ਕਰਕੇ ਕੈਮਰਾ। ਕਾਕੂ ਸਾਡਾ ਪਿਆਰਾ ਵੀ ਬਹੁਤ ਹੈ। ਜੇ ਅਸੀਂ ਕਾਕੂ ਨੂੰ ਦੋ ਮਿੰਟ ਚੱਕ ਗਏ ਨਾ, ਫਿਰ ਵੀ ਸਾਡਾ ਜੀ ਨਹੀਂ ਲੱਗਦਾ। ਜੇ ਕੰਮ ਨਹੀਂ ਕਰਨ ਦਿੰਦਾ, ਫਿਰ ਵੀ ਅਸੀਂ ਕਾਕੂ ਨੂੰ ਲੜਦੇ ਹਾਂ। ਇਸ ਕਰਕੇ ਇਹਦੇ 'ਚ ਮਿਲਾ ਦਿੱਤਾ ਹਰਾ, ਕਿਉਂਕਿ ਹਰੇ ਬਿਨਾਂ ਨੀਰਾ ਨਹੀਂ ਪਸ਼ੂ ਖਾਂਦੇ। ਸਾਡੀ ਗਊ ਮਾਤਾ ਤਾਂ ਜਮਾ ਵੀ ਨਹੀਂ ਖਾਂਦੀ, ਤੇ ਤਾਂ ਕਰਕੇ ਫਿਰ ਹਰਾ ਨਹੀਂ ਲੇਟ ਹੋਣ ਦਿੰਦੇ, ਚਾਹੇ ਮੈਨੂੰ ਵੱਢ ਕੇ ਹੱਥੀਂ ਟੋਕਾ ਆਪ ਨੂੰ ਕਿਉਂ ਨਾ ਕਰਨਾ ਪਵੇ। ਕਿਉਂਕਿ ਵੈਸੇ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਐਂ ਨਹੀਂ ਉਡੀਕਿਆ ਵੀ ਘਰ ਦੇ ਬੰਦੇ ਕੰਮ ਕਰਨ, ਤੇ ਇਹ ਚੀਜ਼ ਦੇ ਵਿੱਚ ਤਾਂ ਖੁਦ ਮੈਂ ਗੌਰ ਰੱਖਦੀ ਹਾਂ। ਤੇ ਇਸ ਕਰਕੇ ਆਹ ਸਾਡੇ ਛੋਟੇ ਜਨੌਰਾਂ ਵਾਸਤੇ, ਯਾਨੀ ਕਿ ਬੱਕਰੀਆਂ ਵਾਸਤੇ, ਆਹ ਸਾਡੇ ਵੱਡੇ ਜਨੌਰਾਂ ਵਾਸਤੇ। ਕਿਉਂਕਿ ਮੇਰੀ ਨੂੰਹ ਰਾਣੀ ਹੈ, ਉਹਦੀ ਡਿਊਟੀ ਹੈਗੀ ਚੁੱਲ੍ਹੇ ਬੰਨੀ, ਤੇ ਬੁੜੇ ਬੁੜੀਆਂ ਨੂੰ ਅਗਲਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਪਸ਼ੂਆਂ ਬੰਨੀ ਕੱਢ ਦਿੰਦਾ, ਤੇ ਇਸ ਕਰਕੇ ਮੇਰੀ ਡਿਊਟੀ ਪਸ਼ੂਆਂ ਬੰਨੀ। ਸੋ ਇਹ ਤਾਂ ਮਜ਼ਾਕ ਦੀਆਂ ਗੱਲਾਂ ਸੀ। ਵੈਸੇ ਵੀ ਮੈਨੂੰ ਪਸ਼ੂਆਂ ਨੂੰ ਸਾਂਭਣਾ ਬਹੁਤ ਵਧੀਆ ਲੱਗਦਾ ਗਾ, ਤੇ ਇਸ ਕਰਕੇ ਹੁਣ ਹੋ ਗਿਆ ਧਾਰ ਵੇਲਾ, ਹੁਣ ਚੋਵਾਂਗੇ ਧਾਰ ਆਪਾਂ, ਫਿਰ ਫਿਰ ਨੀਰੇ ਰਲਾਵਾਂਗੇ। ਤੇ ਕਿਉਂਕਿ ਸਾਨੂੰ ਸਾਡੇ ਅਮਲੀ ਦੀਆਂ ਗੱਲਾਂ ਤਾਂ ਅਸੀਂ ਸੁਣਾਉਂਦੇ ਹੀ ਰਹਿੰਦੇ ਹਾਂ, ਕਿਉਂਕਿ ਅਮਲੀ ਤਾਂ ਕੰਮ ਦੇ ਹੁੰਦੇ ਨਹੀਂ ਗੇ, ਤੇ ਇਸ ਕਰਕੇ ਕਿਸੇ ਤੇ ਆਸਾਂ ਵੀ ਕਾਹਦੀਆਂ।
ਇੱਕ ਬੱਠਲ ਹੋਰ ਲੈ ਕੇ ਆਵਾਂ ਮੈਂ, ਕਿਉਂਕਿ ਇੱਕ ਬੱਠਲ ਦੇ ਵਿੱਚ ਨਹੀਂ ਲੋਟ ਆਉਣਾ। ਚੱਲ ਮੈਂ ਉੱਧਰ ਲਾਵਾਂ, ਛੋਟੇ ਜਨੌਰਾਂ ਨੂੰ ਉੱਧਰ ਲਾਵਾਂਗੇ ਜਾ ਕੇ ਕਿਹੜਾ ਮੈਂ। ਹਾਂਜੀ, ਹੁਣ ਸਾਡੇ ਛੋਟੇ ਜਨੌਰਾਂ ਦੀ ਸੇਵਾ, ਯਾਨੀ ਕਿ ਬੱਕਰੀਆਂ ਦੀ, ਉਹ ਵੀ ਸਾਨੂੰ ਵਧੀਆ ਬੱਚਿਆਂ ਵਾਂਗੂ ਦੇਖੀਦਾ ਸਾਰੇ ਜਨੌਰਾਂ ਨੂੰ। ਇਸ ਕਰਕੇ ਮੇਰਾ ਸਾਰਾ ਬੱਕਰੀਆਂ ਨੂੰ। ਕਾਕੂ ਹੈ ਛੋਟਾ ਜਿਹਾ ਪਰ ਡਰਾਉਂਦਾ ਸਾਨੂੰ ਬਹੁਤ ਹੈ। ਮੈਂ ਤਾਂ ਕੰਮ ਵੀ ਭੱਜ ਭੱਜ ਕੇ ਕਰਨ ਲੱਗੀ ਕਾਕੂ ਦੀ ਵਾਰੀ। ਚੱਕ ਵੀ ਖਾ ਲਓ, ਖਾ ਲਓ ਵੀ ਖਾ ਖਾ ਲਓ, ਖਾ ਲਓ, ਰੱਜ ਲਓ, ਰੱਜ ਲਓ। ਹੁਣ ਮੈਂ ਦਵਾ ਦਵ ਕੇ ਨਾ ਗੋਹਾ ਸੁੱਟਿਆ ਮੈਂ, ਫੇਰ ਨਾ ਆਪਣਾ ਕਾਕੂ ਉੱਠ ਖੜੂਗਾ। ਇਹ ਕੋਈ ਅਸੀਂ ਮੋਬਾਇਲ ਵਿੱਚ ਵੀਡੀਓ ਬਣਾਉਣ ਦਾ ਨਹੀਂ ਸਾਨੂੰ ਰੀਜਨ ਹੈਗਾ, ਅਤੇ ਜਾਣੀ ਕਿ ਘਰ ਦੇ ਕੰਮਕਾਰ ਦਿਖਾਉਣੇ ਆ ਵੀ ਵੈਸੇ, ਅਤੇ ਇਹ ਘਰ ਦੇ ਕੰਮਾਂ ਕਾਰਾਂ ਦਾ ਤਾਂ ਮੈਨੂੰ ਵੈਸੇ ਸ਼ੌਂਕ ਆ, ਅਤੇ ਤਾਂ ਕਰਕੇ ਮੈਂ ਆਖਿਆ ਵੀ ਚੱਲ ਨਾਲੇ ਦਰਸ਼ਕਾਂ ਨਾਲ ਆਪਣੀ ਗੱਲ ਹੋ ਜਾਣੀ ਆ, ਨਾਲੇ ਕੰਮ ਹੋ ਜਾਣੇ ਨੇਗੇ। ਤਾਂ ਕਰਕੇ ਸਾਡਾ ਕਾਕੂ ਆ ਥੋੜ੍ਹਾ ਛੋਟਾ, ਉਹਦਾ ਕਰਕੇ ਸਾਨੂੰ ਕੰਮ ਸਾਰੇ ਕਰਨੇ ਪੈਂਦੇ ਕਾਹਲ ਨਾਲ, ਅਤੇ ਇਸ ਕਰਕੇ ਥੋੜ੍ਹਾ ਕਾਹਲ ਨਾਲ ਕੰਮ ਕਰਕੇ ਆਪਣੀਆਂ ਡਿਊਟੀਆਂ ਨਿਭਾਉਣੀਆਂ ਪੈਂਦੀਆਂ ਨੇਗੀਆਂ। ਸੋ ਆਪਣੀ ਜ਼ਿੰਮੇਵਾਰੀ ਤੋਂ ਰਹਿ ਨਹੀਂ ਸਕਦੇ, ਇਸ ਕਰਕੇ ਉਹ ਦਬਾ ਦਬ ਕੰਮ ਕਰਕੇ। ਕਾਕੂ ਰੋਈ ਤਾਂ ਨਹੀਂ ਜਾਂਦਾ? ਕਾਕੂ ਦੀ ਬੜੀ ਚਿੰਤਾ ਰਹਿੰਦੀ ਹੈ। ਮੈਂ ਦਬਾ ਦਬ ਕੇ ਧਾਰ ਚੋ ਦਿਆਂ ਕਰਕੇ ਕੰਮ। ਹਾਂਜੀ, ਸਾਡੇ ਬਲੌਗ ਨਾਲ ਤੁਸੀਂ ਜੁੜੇ ਰਹੋ ਫਿਰ।
ਇਹਦੀਆਂ ਪੱਥਾਂ ਦੇ ਪਾਥੀਆਂ ਤੇ ਇਸ ਕਰਕੇ ਮੈਂ ਗੋਹਾ ਸਿੱਟ ਕੇ ਗਰਨ ਗਰਨ ਧਾਰ ਚੋ ਦਿਆਂ, ਫੇਰ ਕਾਕੂ ਨੂੰ ਚੱਕਦੀ ਹਾਂ। ਓਨਾ ਕੁ ਚਿਰ ਬਰਿਆ ਕੇ ਰੱਖੋ ਤੁਸੀਂ। ਕਾਕਾ ਇਹ ਭੈੜਾ ਵਾਲਾ ਬਿਰਦਾ ਹੀ ਇਹ ਤਾਂ ਬਿਰਨ ਚ ਨਹੀਂ ਆਉਂਦਾ। ਅੱਡੀ ਸੁੱਟੂਗੀ, ਪਾਥੀਆਂ ਪੱਥ ਲਾਂਗੇ। ਚਿੰਕੀ ਚਿੰਕੀ ਚਿੰਕੀ। ਬਸ ਜੇ ਥੋੜ੍ਹੀਆਂ ਜਿਹੀਆਂ ਪਾਥੀਆਂ ਹੋਰ ਜੁੜ ਗਈਆਂ ਤੇ ਫਿਰ ਬਣਾਵਾਂਗੇ ਆਪਾਂ ਗਹਾਰਾ। ਇਹਦਾ ਗਹਾਰਾ ਲਾ ਕੇ ਵਧੀਆ ਬਣ ਜੂਗੀ, ਕਿਉਂਕਿ ਮੀਂਹ ਕਣੀ ਦੇ ਵਿੱਚ ਆਹ ਕੱਟਦੀ ਕੱਟਦੀ। ਬਸ ਜੀ, ਹੁਣ ਅਸੀਂ ਧੋ ਲਏ ਹੱਥ, ਹੁਣ ਜਾਵਾਂਗੇ ਤਾਂ ਧਾਰ ਚੋਣ ਧਾਰ ਚੋਣ ਤੇ ਬਸ ਫਿਰ ਅਸੀਂ ਬਲੌਗ ਦਾ ਕਰਾਂਗੇ ਐਂਡ, ਕਿਉਂਕਿ ਹੁਣ ਥੋੜ੍ਹਾ ਕਾਕੂ ਰੋਈ ਜਾਂਦਾ ਇਸ ਕਰਕੇ, ਤੇ ਹੁਣ ਕਾਕੂ ਨੂੰ ਖੜ੍ਹੇ ਹੋਣਾ ਹੈ। ਤੇ ਘਰ ਦੇ ਕੰਮਕਾਰ ਤੁਹਾਨੂੰ ਦਿਖਾਤੇ ਅੱਜ ਦਾ, ਕਿਉਂਕਿ ਅਸੀਂ ਅੱਜ ਤੁਹਾਡੇ ਤੋਂ ਸਕਿਪ ਨਹੀਂ ਹੋਏ, ਤੁਹਾਨੂੰ ਮਿਲੇ ਬਿਨਾਂ ਅਸੀਂ ਵੀ ਰਹਿ ਨਹੀਂ ਸਕੇ। ਤੇ ਹੁਣ ਬਸ ਚੋਣੇ ਅਸੀਂ ਧਾਰ ਗਊ ਮਾਤਾ ਦੀ।
ਕਿਉਂਕਿ ਵਧੀਆ ਸੀਲ ਆ ਸਾਡੀ ਗਊ ਮਾਤਾ। ਤੇ ਇਹ ਸੀ ਸਾਡਾ ਅੱਜ ਦਾ ਵਲੋਗ। ਤੁਸੀਂ ਬਿੰਦ ਕੁ ਬਸ ਸਾਡੇ ਨਾਲ ਹੋਰ ਜੁੜੇ ਰਹੋ। ਮੈਂ ਚੋ ਦਿਆਂ ਧਾਰ, ਫਿਰ ਮੈਂ ਵੀ ਜਾ ਰਹੀ ਹਾਂ ਕਾਕੂ ਵੱਲੀ ਨੂੰ, ਕਿਉਂਕਿ ਮੈਂ ਕਾਕੂ ਖੜਿਆਉਣਾ। ਤੇ ਫਿਰ ਤੁਸੀਂ ਵੀ ਆਪਣਾ ਕਰ ਲਿਓ ਕੰਮ ਕਾਰ। ਤੇ ਸਾਡੀ ਵੀਡੀਓ ਨੂੰ ਤੁਸੀਂ ਸਾਡੇ ਬਲੌਗ ਨੂੰ ਐਂਡ ਤੱਕ ਦੇਖਿਓ, ਪਲੀਜ਼ ਸਕਿੱਪ ਨਾ ਕਰਿਓ। ਤੇ ਕਿਉਂਕਿ ਤੁਹਾਡੇ ਪਿਆਰ ਦੀ ਅੱਜ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਤੁਸੀਂ ਸਾਨੂੰ ਜਿਵੇਂ ਪਹਿਲਾਂ ਪਿਆਰ ਦਿੰਦੇ ਆਉਂਦੇ ਹੋ, ਇਸੇ ਤਰ੍ਹਾਂ ਹੀ ਸਾਨੂੰ ਪਿਆਰ ਦਿੰਦੇ ਰਹੋ। ਕਿਉਂਕਿ ਕੁਛ ਕੁ ਹੈ ਭੈਣ ਭਾਈ ਜੋ ਮਿਹਣੇ ਮਾਰਨ ਵਾਲੇ ਹੁੰਦੇ ਆ ਹਨਾ, ਤੇ ਅੱਗੇ ਤਾਂ ਮੈਂ ਤੁਹਾਡੇ ਪਿਆਰ ਨਾਲ ਹੀ ਜਾਣਾ ਤੇ ਤੁਹਾਡਾ ਪਿਆਰ ਮੈਨੂੰ ਮਿਲਦਾ ਰਹੇ, ਉਹ ਵੀ ਮੇਰੇ ਲਈ ਬਹੁਤ ਵੱਡੀ ਰੱਬ ਦੇ ਸਮਾਨ ਆ। ਤੇ ਸੋ ਮੇਰਾ ਤੁਸੀਂ ਬਲੌਗ ਸਾਰਾ ਐਂਡ ਤੱਕ ਦੇਖਿਆ ਕਰੋ, ਮੇਰੀਆਂ ਵੀਡੀਓ ਐਂਡ ਤੱਕ ਦੇਖਿਆ ਕਰੋ, ਕਿਉਂਕਿ ਮਾਈ ਰਿਕੁਐਸਟ ਤੁਹਾਨੂੰ। ਤੇ ਇਸ ਕਰਕੇ ਅਸੀਂ ਨਾ ਸਾਡਾ ਗਿਆ ਕੰਮ ਨਿਬੜ, ਧਾਰ ਵੀ ਬਸ ਸਾਡੀ ਲਵੇ ਲੱਗ ਹੀ ਚੁੱਕੀ ਹੈ, ਬਸ ਚੋ ਚੁੱਕੇ ਹਾਂ ਅਸੀਂ। ਤੇ ਮੇਰੇ ਵੱਲੋਂ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ। ਤੇ ਸਾਡਾ ਬਲੌਗ ਤੁਸੀਂ ਐਂਡ ਤੱਕ ਦੇਖਿਓ, ਸਾਰਾ ਸਕਿੱਪ ਨਾ ਕਰਿਓ। Thank you, ਧੰਨਵਾਦ।